ਇੱਕ ਭੈਣ ਵੀਡੀਓ ਕਾਲ ਰਾਹੀਂ ਆਪਣੇ ਭਰਾ ਦੇ ਸਿਹਰਾ ਲਗਾਉਂਦੀ ਆ ਤੇ ਦੇਖੋ ਫਿਰ ਕਿਵੇਂ ਭਰਾ ਵਿਚਾਰਾ ਫੁੱਟ ਫੁੱਟ ਰੋਂਦਾ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ। ਭਰਾ ਦਾ ਵਿਆਹ ਸੀ ਤੇ ਭੈਣ ਕੋਲੋਂ ਪਰਦੇਸਾਂ ਦੇ ਵਿੱਚੋਂ ਆ ਨਹੀਂ ਹੋਇਆ। ਸੋ ਇਸ ਘੜੀ ਉੱਤੇ ਜਦੋਂ ਸਿਹਰਾ ਸਜਾਉਣ ਲੱਗੇ ਤਾਂ ਭਰਾ ਫੁੱਟ ਫੁੱਟ ਰੋ ਪਿਆ ਤੇ ਨਾਲ ਖੜਾ ਸਵਾਲਾ ਵੀ ਛੋਟਾ ਜਿਹਾ ਰੋ ਪਿਆ। ਫਿਰ ਦੇਖੋ ਜਦੋਂ ਵੀਡੀਓ ਕਾਲ ਆਉਂਦੀ ਆ ਭੈਣ ਦੀ ਬਾਹਰੋਂ, ਫਿਰ ਕਿਵੇਂ ਭਰਾ ਵੀਡੀਓ ਕਾਲ ਦੇ ਰਾਹੀਂ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਤੇ ਕਿਵੇਂ ਭਰਾ ਫੁੱਟ ਫੁੱਟ ਫੇਰ ਰੋਂਦਾ। ਦੇਖੋ ਭੈਣ ਆਪਣੇ ਵੀਰੇ ਨੂੰ ਆਸ਼ੀਰਵਾਦ ਦਿੰਦੀ ਹੋਈ ਵੀਡੀਓ ਕਾਲ ਰਾਹੀਂ ਤੇ ਕਿਵੇਂ ਵੀਰਾ ਰੋ ਰਿਹਾ ਵਿਚਾਰਾ। ਬਹੁਤ ਹੀ ਪਿਆਰੀ ਵੀਡੀਓ ਇਹ ਭੈਣ ਭਰਾ ਦੇ ਪਿਆਰ ਦੀ ਸਾਹਮਣੇ ਆਈ ਆ। ਸੋ ਕਿਵੇਂ ਲੱਗੀ ਵੀਡੀਓ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਵਿੱਚ ਦੱਸਿਓ ਭੈਣ ਤੇ ਭਰਾ ਦੇ ਰਿਸ਼ਤੇ ਬਾਰੇ। ਸਤਿ ਸ੍ਰੀ ਅਕਾਲ ਜੀ।